ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ ਤੇ Facebook page ਉੱਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਹਾਂ ਪਟਿਆਲਾ ਸ਼ਾਹੀ ਪੱਗ ਦੀ, ਜਿਹਦੀ ਲੈਂਥ ਹੈਗਾ ਸਾਢੇ ਪੰਜ ਮੀਟਰ ਤੇ ਜਿਹੜਾ ਕੱਪੜਾ ਉਹ ਆਪਾਂ ਨੇ ਫੁੱਲ ਵਰਤਿਆ। ਜਿਹੜਾ ਆਪਾਂ ਪਹਿਲਾ ਲੜ ਲਗਾਵਾਂਗੇ, ਲੜ ਨੂੰ ਸਰ ਦੇ ਸੈਂਟਰ ਦੇ ਵਿੱਚੋਂ ਲਿਆਵਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਬੰਦ ਪਾਸਾ ਉਹ ਆਪਾਂ ਉੱਪਰ ਰੱਖ ਲਵਾਂਗੇ ਤੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਲਗਾ ਦੇਵਾਂਗੇ ਜੀ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਹੁਣ ਇਸ ਲੜ ਦਾ ਪੂਣੀ ਦਾ ਖੁੱਲਦਾ ਪਾਸਾ ਆਪਾਂ ਥੱਲੇ ਰੱਖਾਂਗੇ ਤੇ ਬੰਦ ਪਾਸਾ ਉਹ ਆਪਾਂ ਉੱਪਰ ਰੱਖ ਲਵਾਂਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਜਿਹੜਾ ਇਸ ਲੜ ਦੇ ਵਿੱਚ ਹੁਣ ਬਾਜ ਫੇਰ ਕੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਾਂਗੇ ਜੀ। ਬੈਕ ਤੱਕ ਲੜ ਨੂੰ ਜਿਹੜਾ ਆਪਾਂ ਸਾਫ਼ ਕਰਕੇ ਜਿਹੜਾ ਇਸ ਲੜ ਨੂੰ ਲਗਾ ਦੇਵਾਂਗੇ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ।
ਆਨਸਰ ਆਈ ਜਾਂਦਾ ਵਿੱਚ
ਤੇ ਫਰੰਟ ਦੇ ਉੱਤੋਂ ਲੜ ਨੂੰ ਜਿਹੜਾ ਆਪਾਂ ਇੱਕ ਵਾਰ ਫੋਲਡ ਕਰਕੇ ਬੈਕ ਤੱਕ ਜਿਹੜਾ ਲੜ ਨੂੰ ਆਪਾਂ ਸਾਫ਼ ਕਰਕੇ ਲਗਾ ਦਮ ਲਗਾਵਾਂਗੇ ਜੀ। ਹੁਣ ਇਸ ਲੜ ਦੇ ਵਿੱਚ ਆਪਾਂ ਜਿਹੜਾ ਬਾਜ ਫੇਰ ਕੇ ਇਸ ਲੜ ਨੂੰ ਲਗਾ ਦੇਵਾਂਗੇ। ਤੇ ਹੁਣ ਜਿਹੜਾ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਵੀ ਆਪਾਂ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਜਿਹੜਾ ਬੰਦ ਪਾਸਾ ਹੋਊਗਾ ਉਸ ਨੂੰ ਉੱਪਰ ਰੱਖ ਲਵਾਂਗੇ ਤੇ ਲੜ ਨੂੰ ਫਰੰਟ ਦੇ ਉੱਤੋਂ ਆਪਾਂ ਡਬਲ ਫੋਲਡ ਕਰਾਂਗੇ। ਡਬਲ ਫੋਲਡ ਕਰਨ ਤੋਂ ਬਾਅਦ ਹੁਣ ਇਸ ਲੜ ਨੂੰ ਆਪਾਂ ਜਿਹੜਾ ਬੈਕ ਤੱਕ ਸਾਫ਼ ਕਰਾਂਗੇ। ਇਸ ਲੜ ਦੇ ਵਿੱਚ ਹੁਣ ਬਾਜ ਫੇਰ ਕੇ ਜਿਹੜਾ ਇਸ ਲੜ ਨੂੰ ਆਪਾਂ ਪ੍ਰੋਪਰ ਬੈਕ ਤੱਕ ਸਾਫ਼ ਕਰ ਲਵਾਂਗੇ ਜੀ। ਤੇ ਜਿਹੜੇ ਵੀਰਾਂ ਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਜਿਹੜੇ ਵੀਰਾਂ ਨੇ ਸਾਡੇ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ YouTube channel ਨੂੰ ਸਬਸਕ੍ਰਾਈਬ ਅਤੇ Facebook page ਨੂੰ ਫੋਲੋ ਜ਼ਰੂਰ ਕਰਨ। ਹੁਣ ਆਪਾਂ ਇਸ ਤੋਂ ਅਗਲਾ ਲੜ ਲਗਾਵਾਂਗੇ, ਉਸ ਲੜ ਨੂੰ ਬੈਕ ਤੋਂ ਪਿੰਚ ਕਰਾਂਗੇ ਤੇ ਪੂਣੀ ਦਾ ਖੁੱਲਦਾ ਪਾਸਾ ਉਹ ਆਪਾਂ ਥੱਲੇ ਰੱਖਾਂਗੇ ਤੇ ਬੰਦ ਪਾਸਾ ਉਹ ਆਪਾਂ ਉੱਪਰ ਰੱਖ ਲਵਾਂਗੇ ਤੇ ਲੜ ਨੂੰ ਫਰੰਟ ਦੇ ਉੱਤੋਂ ਜਿਹੜਾ ਡਬਲ ਫੋਲਡ ਕਰਾਂਗੇ ਜੀ। ਡਬਲ ਫੋਲਡ ਕਰਨ ਤੋਂ ਬਾਅਦ ਇਸ ਲੜ ਨੂੰ ਬੈਕ ਤੱਕ ਹੁਣ ਆਪਾਂ ਜਿਹੜਾ ਸਾਫ਼ ਕਰਾਂਗੇ।
ਤੇ ਜਿਹੜਾ ਆਪਣਾ ਇਹਨਾਂ ਪੇਚਾਂ ਦਾ ਫਾਸਲਾ ਹੋਊਗਾ, ਉਹ ਫਾਸਲੇ ਨੂੰ ਆਪਾਂ ਸੇਮ ਰੱਖਣਾ, ਕਿਸੇ ਵੀ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ। ਹੁਣ ਸਾਰੇ ਪੇਚਾਂ ਦੇ ਵਿੱਚ ਆਪਾਂ ਨੇ ਬਾਜ ਫੇਰ ਕੇ ਇਹਨਾਂ ਪੇਚਾਂ ਨੂੰ ਜਿਹੜਾ ਆਪਾਂ ਸਾਫ਼ ਕਰਾਂਗੇ। ਜਿਹੜੇ ਆਪਣੇ ਉੱਪਰਲੇ ਪੇਚ ਹੋਣਗੇ, ਉਹਨਾਂ ਪੇਚਾਂ ਦਾ ਵੀ ਜਿਹੜਾ ਆਪਣਾ ਫਾਸਲਾ ਉਹ ਆਪਾਂ ਨੇ ਸੇਮ ਰੱਖਣਾ, ਕਿਸੇ ਵੀ ਉੱਪਰਲੇ ਪੇਚ ਦਾ ਜਿਹੜਾ ਆਪਣਾ ਫਾਸਲਾ ਵੱਧ ਘੱਟ ਨਹੀਂ ਰੱਖਾਂਗੇ। ਉੱਪਰਲੇ ਪੇਚਾਂ ਦਾ ਫਾਸਲਾ ਸੈੱਟ ਕਰਨ ਦੇ ਲਈ ਤੁਸੀਂ ਡਬਲ ਸ਼ੀਸ਼ਾ ਵਰਤ ਸਕਦੇ ਹੋ। ਡਬਲ ਸ਼ੀਸ਼ੇ ਵਿੱਚ ਦੇਖ ਕੇ ਕਿਸੇ ਵੀ ਤੁਹਾਡੇ ਉੱਪਰਲੇ ਪੇਚ ਦਾ ਫਾਸਲਾ ਵੱਧ ਜਾਂ ਘੱਟ ਹੋਊਗਾ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਉਸ ਲੜ ਦਾ ਜਿਹੜਾ ਆਪਣਾ ਫਾਸਲਾ ਹੈਗਾ ਉਹ ਸੈੱਟ ਕਰ ਸਕਦੇ ਹੋ। ਹੁਣ ਜਿਹੜਾ ਆਪਾਂ ਕਲਗੀ ਲੜ ਲਗਾਵਾਂਗੇ, ਕਲਗੀ ਲੜ ਦੀ ਜਿਹੜੇ ਆਪਣੇ ਪੂਣੀ ਹੋਊਗੀ ਉਸ ਖੋਲ ਉਸ ਪੂਣੀ ਨੂੰ ਖੋਲ੍ਹ ਲਵਾਂਗੇ। ਉਸਦਾ ਉੱਪਰਲਾ ਪੱਲਾ ਉਹ ਆਪਾਂ ਥੱਲੇ ਨੂੰ ਫੋਲਡ ਕਰਾਂਗੇ। ਜਿਹੜਾ ਆਪਣਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰਕੇ ਤੇ ਇਸ ਲੜ ਨੂੰ ਸਾਫ਼ ਕਰਾਂਗੇ। ਜਿੱਥੋਂ ਆਪਾਂ ਨੇ ਪੰਜਵਾਂ ਲੜ ਫੋਲਡ ਕੀਤਾ ਸੀ, ਪੰਜਵੇਂ ਲੜ ਦੇ ਉੱਪਰ ਰੱਖ ਕੇ ਜਿਹੜਾ ਪੱਗ ਪੈਨ ਨੂੰ ਲਗਾਵਾਂਗੇ ਜੀ। ਫਿਰ ਉਸ ਤੋਂ ਜਿਹੜਾ ਆਪਾਂ ਨੇ ਪੱਗ ਪੈਨ ਲਗਾਇਆ ਸੀਗਾ, ਲੜ ਨੂੰ ਆਪਾਂ ਪੱਗ ਪੈਨ ਥੱਲੇ 'ਚ ਲਿਆਵਾਂਗੇ। ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਵੱਲ ਨੂੰ ਘੁਮਾ ਦੇਵਾਂਗੇ। ਫਿਰ ਉਸ ਤੋਂ ਬਾਅਦ ਆਪਾਂ ਹੁਣ ਇਸ ਲੜ ਨੂੰ, ਜਿਹੜਾ ਆਪਾਂ ਨੇ ਪੰਜਵਾਂ ਲੜ ਲਗਾਇਆ ਸੀਗਾ, ਲੜ ਨੂੰ ਆਪਾਂ ਹੁਣ ਇਸ ਇਸ ਲੜ ਨੂੰ ਆਪਾਂ ਪੰਜਵੇਂ ਲੜ ਥੱਲੇ ਦੱਬ ਦੇਵਾਂਗੇ। ਚੰਗੀ ਤਰ੍ਹਾਂ ਨਾਲ ਇਸ ਲੜ ਨੂੰ ਆਪਾਂ ਪੰਜਵੇਂ ਲੜ ਥੱਲੇ ਦੱਬ ਦੇਵਾਂਗੇ। ਜਿਹੜਾ ਆਪਣਾ ਕਲਗੀ ਲੜ ਹੋਊਗਾ, ਕਲਗੀ ਲੜ ਨੂੰ ਵੀ ਆਪਾਂ ਸੈੱਟ ਕਰਾਂਗੇ ਜੀ। ਜਿਹੜਾ ਹੁਣ ਆਪਾਂ ਸਿਰ ਢਕਾਂਗੇ, ਜਿਹੜਾ ਸਿਰ ਦੇ ਸੈਂਟਰ ਦੇ ਵਿੱਚੋਂ ਪਹਿਲਾ ਲੜ ਲਗਾਇਆ ਸੀ, ਉਸ ਲੜ ਨੂੰ ਖਿੱਚਾਂਗੇ ਜੀ। ਉਸ ਲੜ ਨੂੰ ਖਿੱਚਣ ਤੋਂ ਬਾਅਦ ਆਪਾਂ ਪੂਰੇ ਸਿਰ ਉੱਤੇ ਜਿਹੜਾ ਕਿ ਉਸ ਲੜ ਨੂੰ ਖਿਲਾਰ ਲਵਾਂਗੇ। ਪੂਰੇ ਸਿਰ ਉੱਤੇ ਉਸ ਤੋਂ ਪੂਰੇ ਸਿਰ ਤੇ ਲੜਾਂ ਨੂੰ ਖਿਲਾਰਨ ਤੋਂ ਬਾਅਦ ਲੜਾਂ ਥੱਲੇ ਉਸ ਕੱਪੜੇ ਨੂੰ ਚੰਗੀ ਤਰ੍ਹਾਂ ਦੇ ਦੇਵਾਂਗੇ। ਲੜਾਂ ਥੱਲੇ ਕੱਪੜੇ ਨੂੰ ਚੰਗੀ ਤਰ੍ਹਾਂ ਦੇਣ ਤੋਂ ਬਾਅਦ ਜਿਹੜਾ ਕਿ ਜਿਹੜਾ ਆਪਾਂ ਨੇ ਲੜ ਲਗਾਇਆ ਸੀ, ਉਹਨਾਂ ਲੜਾਂ ਥੱਲੇ ਕੱਪੜਿਆਂ ਨੂੰ ਚੰਗੀ ਤਰ੍ਹਾਂ ਦੇ ਦੇਵਾਂਗੇ। ਜੇਕਰ ਤੁਹਾਡਾ ਸਿਰ ਉੱਪਰੋਂ ਨੰਗਾ ਰਹਿ ਜਾਂਦਾ ਹੈ, ਤੁਸੀਂ ਡਬਲ ਸ਼ੀਸ਼ੇ ਵਿੱਚ ਦੇਖ ਕੇ ਜਿਹੜਾ ਆਪਣਾ ਸਿਰ ਆ ਉਹ ਢੱਕ ਸਕਦੇ ਹੋ। ਜਿਹੜਾ ਆਪਣਾ ਸਿਰ ਆਪਾਂ ਚੰਗੀ ਤਰ੍ਹਾਂ ਕਵਰ ਕਰ ਦੇਵਾਂਗੇ। ਤੇ ਜਿਹੜੀ ਆਪਣੀ ਪੱਗ ਦੀ ਸ਼ੇਪ ਹੋ ਗਈ, ਪੱਗ ਦੀ ਸ਼ੇਪ ਨੂੰ ਵੀ ਆਪਾਂ ਸੈੱਟ ਕਰਾਂਗੇ। ਹੁਣ ਸਾਰੇ ਪੇਚਾਂ ਦੇ ਵਿੱਚ ਆਪਾਂ ਨੇ ਬਾਜ ਫੇਰ ਕੇ ਉਹਨਾਂ ਪੇਚਾਂ ਨੂੰ ਜਿਹੜਾ ਸੈੱਟ ਕਰਾਂਗੇ। ਜਿਹੜਾ ਆਪਣਾ ਕਲਗੀ ਲੜ ਤੇ ਪੰਜਵਾਂ ਲੜ ਸੀਗਾ, ਉਸ ਲੜ ਨੂੰ ਆਪਾਂ ਸੈੱਟ ਕਰਕੇ ਦੁਬਾਰਾ ਤੋਂ ਲਗਾਵਾਂਗੇ ਜੀ। ਹੁਣ ਆਪਾਂ ਫਰੰਟ ਦੇ ਉੱਤੋਂ ਜਿਹੜਾ ਲੜ ਨੂੰ ਇੱਕ ਵਾਰ ਫੋਲਡ ਕਰਾਂਗੇ। ਫਿਰ ਉਸ ਤੋਂ ਬਾਅਦ ਲੜ ਨੂੰ ਉੱਪਰੋਂ ਵੀ ਜਿਹੜਾ ਆਪਾਂ ਇੱਕ ਵਾਰ ਫੋਲਡ ਕਰਕੇ ਤੇ ਹੁਣ ਇਸ ਲੜ ਨੂੰ ਫਰੰਟ ਦੇ ਉੱਤੇ ਡਬਲ ਫੋਲਡ ਕਰਕੇ ਤੇ ਇਸ ਲੜ ਨੂੰ ਬੈਕ ਤੱਕ ਸਾਫ਼ ਕਰਕੇ ਜਿਹੜਾ ਲਗਾ ਦੇਵਾਂਗੇ।
ਤੇ ਹੁਣ ਜਿਹੜਾ ਆਪਾਂ ਪੱਗ ਪੈਨ ਲਗਾਵਾਂਗੇ, ਜਿੱਥੋਂ ਆਪਾਂ ਨੇ ਪੰਜਵਾਂ ਲੜ ਫੋਲਡ ਕੀਤਾ ਸੀ, ਪੰਜਵੇਂ ਲੜ ਦੇ ਉੱਪਰ ਆ ਕੇ ਜਿਹੜਾ ਪੱਗ ਪੈਨ ਨੂੰ ਲਗਾ ਦੇਵਾਂਗੇ। ਫਿਰ ਉਸ ਤੋਂ ਬਾਅਦ ਕਲਗੀ ਲੜ ਦੀ ਪੂਣੀ ਨੂੰ ਖੋਲਾਂਗੇ। ਕਲਗੀ ਲੜ ਦੀ ਪੂਣੀ ਨੂੰ ਖੋਲ੍ਹਣ ਤੋਂ ਬਾਅਦ ਉਸਦਾ ਉੱਪਰਲਾ ਪੱਲਾ ਜਿਹੜਾ ਕਿ ਉਹ ਆਪਾਂ ਥੱਲੇ ਨੂੰ ਫੋਲਡ ਕਰਾਂਗੇ, ਜਿਹੜਾ ਥੱਲੜਾ ਪੱਲਾ ਹੋਊਗਾ ਉਸ ਨੂੰ ਉੱਪਰ ਨੂੰ ਫੋਲਡ ਕਰਾਂਗੇ। ਤੇ ਹੁਣ ਇਸ ਲੜ ਨੂੰ ਚੰਗੀ ਤਰ੍ਹਾਂ ਪ੍ਰੋਪਰ ਆਪਾਂ ਬੈਕ ਤੱਕ ਸਾਫ਼ ਕਰਾਂਗੇ ਜੀ। ਬੈਕ ਤੱਕ ਲੜ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜਾ ਆਪਾਂ ਹੁਣ ਇਸ ਲੜ ਨੂੰ ਪੱਗ ਪੈਨ ਥੱਲੇ 'ਚ ਲਿਆਵਾਂਗੇ। ਪੱਗ ਪੈਨ ਥੱਲੇ 'ਚ ਲਿਆਉਣ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਵੱਲ ਨੂੰ ਘੁਮਾ ਦੇਵਾਂਗੇ ਜੀ। ਫਰੰਟ ਵੱਲ ਨੂੰ ਲੜ ਨੂੰ ਘੁਮਾਉਣ ਤੋਂ ਬਾਅਦ ਜਿਹੜਾ ਆਪਾਂ ਨੇ ਪੰਜਵਾਂ ਲੜ ਲਗਾਇਆ ਸੀਗਾ, ਲੜ ਨੂੰ ਆਪਾਂ ਪੰਜਵੇਂ ਲੜ ਦੇ ਥੱਲੇ ਦੱਬ ਦੇਵਾਂਗੇ। ਜੇਕਰ ਤੁਹਾਡਾ ਲੜ ਉੱਪਰੋਂ ਢਿੱਲਾ ਰਹਿ ਜਾਂਦਾ ਹੈ, ਤੁਸੀਂ ਉਹਦੇ ਉੱਤੇ ਪੱਗ ਪੈਨ ਲਗਾ ਸਕਦੇ ਹੋ, ਉਹਦੇ ਕਰਕੇ ਤੁਹਾਡਾ ਲੜ ਆ ਉਹ ਢਿੱਲਾ ਨਹੀਂ ਰਹੇਗਾ। ਤੇ ਜਿਹੜਾ ਆਪਣਾ ਹੁਣ ਇਸ ਪੱਗ ਆ ਗਈ, ਦੋਨੇ ਅੱਖਾਂ ਤੋਂ ਵੀ ਆਪਾਂ ਬਰਾਬਰ ਕਰਾਂਗੇ। ਜਿਹੜੀ ਆਪਣੀ ਸ਼ੇਪ ਹੋ ਗਈ, ਸ਼ੇਪ ਨੂੰ ਵੀ ਆਪਾਂ ਸੈੱਟ ਕਰ ਲਵਾਂਗੇ। ਕਲਗੀ ਲੜ ਨੂੰ ਵੀ ਆਪਾਂ ਜਿਹੜਾ ਪ੍ਰੋਪਰ ਸੈੱਟ ਕਰਾਂਗੇ ਜੀ। ਚੰਗੀ ਤਰ੍ਹਾਂ ਹੁਣ ਆਪਣਾ ਲੜ ਨੂੰ ਵੀ ਆਪਾਂ ਦੱਬ ਦੇਵਾਂਗੇ। ਜਿਹੜਾ ਆਪਣਾ ਪਿਛਲਾ ਲੜ ਹੋਊਗਾ, ਪਿਛਲੇ ਲੜ ਨੂੰ ਦੋਨਾਂ ਸਾਈਡਾਂ ਤੋਂ ਫੋਲਡ ਕਰਾਂਗੇ। ਦੋਨਾਂ ਸਾਈਡਾਂ ਤੋਂ ਲੜ ਨੂੰ ਫੋਲਡ ਕਰਨ ਤੋਂ ਬਾਅਦ ਉਸ ਲੜ ਨੂੰ ਆਪਾਂ ਬੈਕ ਤੇ ਹੀ ਦੱਬ ਦੇਵਾਂਗੇ। ਜਿਹੜੀ ਹੁਣ ਆਪਣੀ ਪੱਗ ਆ ਕੰਪਲੀਟ ਹੋ ਚੁੱਕੀ ਆ। ਇਸ ਪੱਗ ਦੀ ਆਪਾਂ ਬਾਕੀ ਦੀ ਸੈਟਿੰਗ ਹੋ ਗਈ, ਉਹ ਆਪਾਂ ਕਰ ਲਵਾਂਗੇ ਜੀ। ਸਾਰੇ ਪੇਚਾਂ ਦੇ ਵਿੱਚ ਆਪਾਂ ਨੇ ਬਾਸ਼ ਫੇਰ ਕੇ ਸਾਰੇ ਪੇਚਾਂ ਨੂੰ ਆਪਾਂ ਜਿਹੜਾ ਸਾਫ਼ ਕਰਾਂਗੇ ਜੀ। ਬੈਕ ਤੱਕ ਆਪਾਂ ਸਾਰੇ ਲੜਾਂ ਦੇ ਵਿੱਚ ਸਾਫ਼ ਕਰ ਲਵਾਂਗੇ ਤੇ ਜਿਹੜੀ ਆਪਣੀ ਅੱਖਾਂ ਤੋਂ ਵੀ ਪੱਗ ਆ ਬਰਾਬਰ ਕਰਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।